ਦੇ ਕਰ ਹੱਥ। ਅਗਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਓ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਕਮਲਾਂ ਵਿਖੇ ਹਾਜ਼ਰੀਨ ਗੁਰਮੁਖ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋਂ, ਗੁਰੂ ਪਾਤਸ਼ਾਹ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਆ ਹੈ। ਅੱਜ ਪੋਹ ਦੇ ਮਹੀਨੇ ਦਾ ਆਗਾਜ਼ ਹੋਇਆ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਪੋਹ ਦੇ ਮਹੀਨੇ ਦੁਆਰਾ ਜੋ ਸਾਨੂੰ ਉਪਦੇਸ਼ ਬਖਸ਼ਿਆ ਹੈ, ਉੱਤਮ ਜਗਿਆਸੂ ਦੀ ਅਵਸਥਾ ਨੂੰ ਸਤਿਗੁਰੂ ਜੀ ਨੇ ਬਿਆਨ ਕੀਤਾ ਹੈ। ਤਿੰਨ ਤਰ੍ਹਾਂ ਦੇ ਜਗਿਆਸੂ ਹੁੰਦੇ ਨੇ, ਉੱਤਮ, ਮੱਧਮ ਔਰ ਕਨਿਸ਼ਟ। ਜੋ ਕਨਿਸ਼ਟ ਭਾਵ ਦੇ ਵਿੱਚ ਹੁੰਦੇ ਨੇ, ਉਹਨਾਂ ਬਾਰੇ ਭਾਈ ਗੁਰਦਾਸ ਜੀ ਲਿਖਦੇ ਨੇ, ਮਾਨ ਸਰ ਪਰ ਜੋ ਬਿਠਾਈਐ ਲੈ ਜਾਏ ਬਗ ਮੁਗਤਾ ਅਮੋਲ ਤਜ ਮੀਨ ਬੀਨ ਖਾਤ ਹੈ। ਅਸਤਨ ਪਾਨ ਕਰਬੇ ਕੋ ਲਗਾਈਐ ਜੋ ਜੋਗ ਪੀਅਤ ਨਾ ਪੈ ਲੈ ਲਹੂ ਅਚੇ ਅਘਾਤ ਹੈ। ਪਰਮ ਸੁਗੰਧ ਪਰ ਮਾਖੀ ਨਾ ਰਹਿਤ ਰਾਖੀ, ਮਹਾ ਦੁਰਗੰਧ ਪਰ ਬੇਗ ਚੱਲ ਜਾਤ ਹੈ। ਜੈਸੇ ਗੱਜ ਮੱਜਣ ਕੇ ਡਾਰਤ ਹੈ ਸ਼ਾਰ ਸਿਰ, ਸੰਤਨ ਕੇ ਦੋਖੀ ਸਤ ਸੰਗ ਨਾ ਸੁਹਾਤ ਹੈ। ਦੂਸਰੇ ਜੋ ਹੁੰਦੇ ਨੇ ਮੱਧਮ ਭਾਵ ਦੇ ਵਿੱਚ, ਉਹਨਾਂ ਦਾ ਕੀ ਭਾਵ ਹੈ? ਉਹ ਵੀ ਆਉਂਦੇ ਨੇ ਧਾਰਮਿਕ ਸਥਾਨਾਂ ਦੇ ਅੰਦਰ, ਕੁਝ ਪਾਠ ਪੂਜਾ, ਕੁਝ ਸੇਵਾ ਸਿਮਰਨ ਕਰਦੇ ਨੇ, ਪਰ ਉਹਨਾਂ ਦਾ ਮਨ ਇੱਥੇ ਹੀ ਅਟਕਿਆ ਹੁੰਦਾ ਹੈ ਕਿ ਪਦਾਰਥਾਂ ਦੇ ਨਾਲ, ਜਿਹੜੀ ਹੈ ਮੇਰੀ ਝੋਲੀ ਭਰ ਜਾਵੇ, ਮੈਨੂੰ ਦੁਨੀਆ ਦੇ ਸੁੱਖ ਮਿਲ ਜਾਣ, ਦੁਨੀਆ ਦੀ ਪਦਵੀ ਮਿਲ ਜਾਵੇ, ਬਸ ਸੰਸਾਰ ਤੱਕ ਸੀਮਤ ਹੁੰਦੇ ਨੇ। ਬਹੁਤਾਤ ਗਿਣਤੀ ਮੱਧਮ ਭਾਵ ਦੇ ਲੋਕਾਂ ਦੀ ਹੁੰਦੀ ਹੈ, ਇਥੋਂ ਤੱਕ ਸੀਮਤ ਵੀ ਸਰੀਰ ਤੰਦਰੁਸਤ ਰਹੇ, ਪਰਿਵਾਰ ਵਿੱਚ ਸੁੱਖ ਬਣਿਆ ਰਹੇ, ਪਰਿਵਾਰ ਵਿੱਚ ਵਾਧਾ ਰਹੇ, ਪਦਾਰਥ ਮਿਲਦੇ ਰਹਿਣ, ਇਸ ਤੋਂ ਅੱਗੇ ਕੋਈ ਗੱਲ ਨਹੀਂ ਹੈ। ਜੋ ਉੱਤਮ ਭਾਵ ਦੇ ਜਗਿਆਸੂ ਹਨ, ਉਹਨਾਂ ਦੀ ਹੋਰ ਕੋਈ ਡਿਮਾਂਡ ਨਹੀਂ ਰਹਿ ਜਾਂਦੀ, ਉਹਨਾਂ ਦੀ ਹੋਰ ਕੋਈ ਮੰਗ ਨਹੀਂ ਰਹਿ ਜਾਂਦੀ, ਉਹਨਾਂ ਦੀ ਇੱਕੋ ਮੰਗ ਹੁੰਦੀ ਹੈ। ਉਹ ਮੰਗ ਕੀ ਹੈ? ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਉਹਨਾਂ ਦੀ ਇਹੀ ਮੰਗ ਹੈ ਕਿ ਹੁਣ ਵਾਹਿਗੁਰੂ ਦੇ ਦਰਸ਼ਨ ਕਰਨੇ ਨੇ, ਹੋਰ ਕੋਈ ਇੱਛਾ ਨਹੀਂ ਹੈ। ਜਿਹੜੀ ਇਹ ਇੱਛਾ ਬਣੀ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹ ਕੋਈ ਮਾਮੂਲੀ ਮਨੁੱਖ ਨਹੀਂ ਹੈ ਜਿਹਦੇ ਅੰਦਰ ਇਹ ਇੱਛਾ ਪੈਦਾ ਹੋ ਗਈ ਵੀ ਰੱਬ ਨੂੰ ਹੀ ਮਿਲਣਾ ਹੈ। ਇਹ ਇੱਛਾ ਜਿਹਦੇ ਅੰਦਰ ਪੈਦਾ ਹੋ ਜਾਵੇ, ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਜੀ ਦੇ ਵਿੱਚ ਬਿਆਨ ਕਰਦੇ ਨੇ ਕਿ ਹੇ ਵਾਹਿਗੁਰੂ, ਜਿਹਦੇ ਅੰਦਰ ਇਹ ਇੱਛਾ ਪੈਦਾ ਹੋ ਗਈ ਹੈ, ਤੈਨੂੰ ਮਿਲਣ ਦੀ ਕਾਂਕਸ਼ਾ ਪੈਦਾ ਹੋ ਗਈ ਹੈ, ਕਿਰਪਾ ਕਰ ਉਹਨਾਂ ਦਾ ਸੰਗ ਸਾਨੂੰ ਬਖਸ਼, ਕਿਉਂਕਿ ਐਸੇ ਮਨੁੱਖ ਦੀ ਸੰਗਤ ਕਰਕੇ ਹੋਰਾਂ ਨੂੰ ਵੀ ਨਾਮ ਦਾ ਰੰਗ ਲੱਗ ਜਾਂਦਾ ਹੈ। ਕਾਂਖੀ ਏਕੈ ਦਰਸ਼ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਸਮਾਂ ਆਪਾਂ ਨੂੰ ਸੀਮਤ ਜਿਹਾ ਮਿਲਿਆ ਹੈ ਪੰਦਰਾਂ ਵੀਹ ਮਿੰਟ ਦਾ। ਇਸ ਸਮੇਂ ਦੇ ਵਿੱਚ ਇਹ ਹੁਕਮ ਹੋਇਆ ਵੀ ਇੰਨਾ ਕੁ ਸਮਾਂ ਤੁਸੀਂ ਲਾਣਾ ਹੈ। ਸੋ ਪੋਹ ਦੇ ਮਹੀਨੇ ਦੀ ਜਿਹੜੀ ਵਿਚਾਰ ਹੈ ਉਹ ਸੰਖੇਪ ਰੂਪ ਦੇ ਵਿੱਚ ਜਿੰਨੀ ਵੀ ਸੇਵਾ ਹੋ ਸਕੀ ਆਪ ਜੀ ਦੇ ਸਨਮੁਖ ਰੱਖਾਂਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੁਣ ਪੋਹ ਦੇ ਮਹੀਨੇ ਵਿੱਚ ਉੱਤਮ ਜਗਿਆਸੂ ਦੀ ਅਵਸਥਾ ਨੂੰ ਬਿਆਨ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ, ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੁ। ਮਨ ਵੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੁ।
ਪੋਹ ਦਾ ਮਹੀਨਾ ਜਦੋਂ ਆਇਆ, ਇਹ ਸਰਦੀ ਰੁੱਤ ਦਾ ਦੂਸਰਾ ਮਹੀਨਾ ਹੈ ਗੁਰਬਾਣੀ ਦੇ ਮੁਤਾਬਕ, ਤੇ ਪੋਹ ਦੇ ਮਹੀਨੇ ਦੇ ਵਿੱਚ ਕੋਹਰਾ ਪੈਂਦਾ ਹੈ, ਤੁਖਾਰ ਪੈਂਦਾ ਹੈ, ਕੱਕਰ ਪੈਂਦਾ ਹੈ। ਤੁਖਾਰ ਕਹਿੰਦੇ ਨੇ ਕੱਕਰ ਨੂੰ, ਕੋਹਰੇ ਨੂੰ। ਜ਼ਿਮੀਂਦਾਰਾਂ ਨੂੰ ਪਤਾ ਹੈ ਜਦੋਂ ਕੋਹਰਾ ਪੈਂਦਾ ਹੈ ਫਸਲਾਂ ਦਾ ਵਾਧਾ ਰੁਕ ਜਾਂਦਾ ਹੈ, ਸਬਜ਼ੀਆਂ ਜਿਹੜੀਆਂ ਨੇ ਉਹਨਾਂ ਦਾ ਵਾਧਾ ਰੁਕ ਜਾਂਦਾ, ਬਲਕਿ ਫਲ ਝੜ ਜਾਂਦਾ ਹੈ, ਦਰੱਖਤਾਂ ਦੇ ਪੱਤੇ ਫੁੱਲ ਫਲ ਝੜ ਜਾਂਦੇ ਨੇ। ਕੋਹਰੇ ਦਾ ਇੰਨਾ ਵੱਡਾ ਭਾਰੀ ਅਸਰ ਹੁੰਦਾ ਹੈ। ਜਿੱਥੇ ਕੋਹਰੇ ਦਾ ਅਸਰ ਇਹਨਾਂ ਸਾਰੀਆਂ ਕੋਮਲ ਚੀਜ਼ਾਂ 'ਤੇ ਹੁੰਦਾ ਹੈ, ਮਨੁੱਖਾ ਤਨ 'ਤੇ ਵੀ ਹੁੰਦਾ ਹੈ, ਉੱਥੇ ਸਭ ਤੋਂ ਜ਼ਿਆਦਾ ਜਿਹੜਾ ਕੋਹਰੇ ਦਾ ਅਸਰ ਵੇਖਣਾ ਹੈ ਤਾਂ ਉਹ ਹੈ ਪਾਣੀ ਦੇ ਉੱਪਰ। ਪਾਣੀ ਕੀ ਹੈ? ਪਾਣੀ ਸਾਡੇ ਜੀਵਨ ਦਾ ਆਧਾਰ ਹੈ। ਗੁਰਬਾਣੀ ਕਹਿੰਦੀ ਹੈ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਜਿਹਦੇ ਕਰਕੇ ਸਾਰਾ ਕੁਝ ਹਰਿਆ ਹੈ, ਭਾਵ ਸਾਰਿਆਂ ਦਾ ਜੀਵਨ ਚੱਲ ਰਿਹਾ ਹੈ, ਭਾਵੇਂ ਮਨੁੱਖ ਹੈ, ਪਸ਼ੂ, ਪੰਛੀ, ਪੰਛੀ, ਬਨਸਪਤੀ, ਸਭ ਨਾਲੋਂ ਜ਼ਿਆਦਾ ਇਹਦਾ ਅਸਰ ਪਾਣੀ 'ਤੇ ਹੁੰਦਾ ਹੈ, ਕੋਹਰੇ ਦਾ। ਪਾਣੀ 'ਤੇ ਅਸਰ ਕੀ ਹੁੰਦਾ ਹੈ? ਪਾਣੀ ਕਨਵਰਟ ਹੋ ਜਾਂਦਾ ਹੈ, ਤਬਦੀਲ ਹੋ ਜਾਂਦਾ ਹੈ, ਬਰਫ਼ ਬਣ ਜਾਂਦਾ ਹੈ। ਵੇਖੋ ਸਤਿਗੁਰੂ ਜੀ ਕੈਸਾ ਸੋਹਣਾ ਪ੍ਰਮਾਣ ਦੇ ਕੇ ਸਾਨੂੰ ਇਹ ਸਮਝਾਉਣਾ ਕੀਤਾ ਹੈ। ਕੋਹਰੇ ਦਾ ਅਸਰ ਵੇਖੋ ਤੁਸੀਂ, ਪਾਣੀ ਜਿਹੜਾ ਬਿਲਕੁਲ ਤਰਲ ਸੀ ਉਹ ਸਾਰਿਆਂ ਦੇ ਜੀਵਨ ਦਾ ਆਧਾਰ ਹੈ। ਬਰਫ਼ ਕਿਸੇ ਦੇ ਜੀਵਨ ਦਾ ਆਧਾਰ ਨਹੀਂ ਹੈ। ਬਰਫ਼ ਦਾ ਪ੍ਰਮਾਣ ਨਹੀਂ ਮਿਲੇਗਾ ਵੀ ਉਹ ਸਾਰਿਆਂ ਦੇ ਜੀਵਨ ਦਾ ਆਧਾਰ ਹੈ। ਬਰਫ਼ ਕੀ ਹੈ? ਹੈ ਤਾਂ ਪਾਣੀ ਹੀ, ਪਰ ਹੁਣ ਉਸ ਨੂੰ ਪਾਣੀ ਨਹੀਂ ਕਿਹਾ ਗਿਆ, ਹੁਣ ਉਸ ਨੂੰ ਬਰਫ਼ ਆਖਿਆ ਜਾ ਰਿਹਾ ਹੈ। ਹੈ ਉਹ ਪਾਣੀ ਹੀ, ਤੇ ਉਹ ਬਰਫ਼ ਕਦੋਂ ਸਾਰਿਆਂ ਦੇ ਜੀਵਨ ਦਾ ਆਧਾਰ ਬਣੇਗੀ? ਜਦੋਂ ਉਹਨੂੰ ਸੂਰਜ ਦੀ ਗਰਮੀ ਮਿਲ ਜਾਵੇ, ਜਦੋਂ ਉਹਨੂੰ ਸੂਰਜ ਦੀ ਤਪਸ਼ ਮਿਲ ਜਾਵੇ। ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਹ ਸ਼ਬਦ ਵੀ ਉੱਤਮ ਜਗਿਆਸੂ ਦੀ ਅਵਸਥਾ ਦਾ ਹੈ। ਭਾਵੇਂ ਕਿ ਆਪਾਂ ਸ਼ਹੀਦੀ ਗੁਰਬਾ ਗੁਰਪੁਰਬਾਂ 'ਤੇ ਵੀ ਪੜ੍ਹਦੇ ਹਾਂ, ਕੋਈ ਇਤਰਾਜ਼ ਨਹੀਂ ਹੈ ਇਹਦਾ, ਪਰ ਅਸਲ ਵਿੱਚ ਇਹ ਸ਼ਬਦ ਨੂੰ ਡੂੰਘਾਈ ਵਿੱਚ ਵਾਚਿਆ ਜਾਵੇ ਤੇ ਇਹ ਉੱਤਮ ਜਗਿਆਸੂ ਦੀ ਬ੍ਰਹਮ ਗਿਆਨ ਦੀ ਅਵਸਥਾ ਦਾ ਹੈ। ਸੂਰਜ ਕਿਰਨ ਮਿਲੇ, ਸੂਰਜ ਦੀਆਂ ਜਦੋਂ ਕਿਰਨਾਂ ਮਿਲੀਆਂ, ਤਪਸ਼ ਮਿਲੀ, ਉਹ ਪਾਣੀ ਜਿਹੜਾ ਬਰਫ਼ ਬਣ ਚੁੱਕਿਆ ਸੀ, ਜਲ ਕਾ ਜਲ ਹੁਆ ਰਾਮ, ਪਾਣੀ ਮੁੜ ਕੇ ਪਾਣੀ ਹੋ ਗਿਆ। ਇੱਕ ਇਹ ਸਾਇੰਟਿਫਿਕ ਗੱਲ ਹੈ, ਤਕਨੀਕ ਹੈ। ਦੇਖੋ, ਜਿੰਨੀਆਂ ਵੀ ਸੰਸਾਰ ਵਿੱਚ ਨਦੀਆਂ ਚੱਲ ਰਹੀਆਂ ਨੇ, ਦਰਿਆ ਚੱਲ ਰਹੇ ਨੇ, ਉਹਨਾਂ ਸਾਰਿਆਂ ਦਾ ਜਿਹੜਾ ਵਹਾਅ ਹੈ ਉਹ ਸਮੁੰਦਰ ਵਾਲੇ ਪਾਸੇ ਹੈ। ਪਾਣੀ ਜਦੋਂ ਬਰਫ਼ ਪਾਣੀ ਬਣ ਗਈ ਤੇ ਉਹਦਾ ਫਿਰ ਵਹਾਅ ਚੱਲ ਪਿਆ ਕਿਹੜੇ ਪਾਸੇ ਨੂੰ? ਸਮੁੰਦਰ ਵਾਲੇ ਪਾਸੇ ਨੂੰ। ਹੁਣ ਇਹਦੇ ਵਿੱਚੋਂ ਸਾਨੂੰ ਕੀ ਸਿੱਖਿਆ ਮਿਲੀ ਹੈ? ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਮ। ਪੋਖ ਦਾ ਮਹੀਨਾ ਸਾਡਾ ਸਰੀਰ ਹੈ, ਇਹ ਜੀਵਨ ਹੈ। ਤੇ ਇਹ ਜਦੋਂ ਜੀਵਨ ਮਿਲਿਆ, ਇੰਨਾ ਵਿਕਾਰ ਪਸ਼ੂਆਂ ਨੂੰ ਤੰਗ ਨਹੀਂ ਕਰਦੇ, ਪੰਛੀਆਂ ਨੂੰ, ਜਾਨਵਰਾਂ ਨੂੰ ਤੰਗ ਨਹੀਂ ਕਰਦੇ, ਜਿੰਨਾ ਜ਼ਿਆਦਾ ਮਨੁੱਖ 'ਤੇ ਇਹਨਾਂ ਦਾ ਅਸਰ ਹੁੰਦਾ ਹੈ। ਸਾਡਾ ਜੀਵਨ ਪੋਹ ਦਾ ਮਹੀਨਾ ਹੈ ਤੇ ਇਹਦੇ ਵਿੱਚ ਕੋਰਾ ਕਿਹੜਾ ਹੈ, ਤੁਖਾਰ ਕਿਹੜਾ ਹੈ? ਉਹ ਹੈ ਮਾੜੀ ਸੰਗਤ ਦਾ। ਜਦੋਂ ਆਪਾਂ ਮਾੜੀ ਸੰਗਤ ਕਰਨ ਲੱਗ ਪਏ ਤੇ ਸਾਡੀ ਜਿਹੜੀ ਆਤਮਾ ਹੈ ਇਹ ਕਠੋਰਪਨ ਵਿੱਚ ਆ ਜਾਂਦੀ ਹੈ, ਕਠੋਰ ਹੁੰਦੀ ਜਾਂਦੀ ਹੈ, ਬਰਫ਼ ਦੀ ਤਰ੍ਹਾਂ। ਜਿਵੇਂ ਪਾਣੀ ਜਿਵੇਂ ਜਿਵੇਂ ਕੋਰਾ ਪੈਂਦਾ ਪਾਣੀ ਕੀ ਬਣਦਾ ਜਾਂਦਾ, ਬਰਫ਼ ਬਣਦਾ ਜਾਂਦਾ ਹੈ। ਜਿਵੇਂ ਜਿਵੇਂ ਮਨੁੱਖ ਮਾੜੀ ਸੰਗਤ ਵਾਲੇ ਪਾਸੇ ਤੁਰਦਾ ਹੈ, ਮਾੜੇ ਕਰਮ ਕਰਦਾ ਹੈ, ਇਹਦੀ ਆਤਮਾ ਕਠੋਰ ਹੁੰਦੀ ਜਾਂਦੀ ਹੈ। ਤੇ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਵੀ ਜਿਨ੍ਹਾਂ ਕਈਆਂ ਨੂੰ ਸਮਝ ਲੱਗ ਗਈ ਵੀ ਸਾਡੇ ਅੰਦਰ ਇਹ ਚੀਜ਼ ਆ ਗਈ ਹੈ ਮਾੜੀ, ਇਹ ਕਠੋਰਤਾ ਆ ਗਈ ਹੈ, ਸਖਤਪਣ ਆ ਗਿਆ, ਇਹਨੂੰ ਦੂਰ ਕਿਵੇਂ ਕੀਤਾ ਜਾਵੇ। ਸੱਚਾ ਗੁਰੂ ਨਾ ਮਿਲਿਆ, ਖੋਜ ਇੱਛਾ ਵਧੀਆ ਸੀ, ਖੋਜ ਵੀ ਮਾਰਗ ਤੇ ਚੱਲ ਪਏ, ਪਰ ਸੱਚਾ ਗੁਰੂ ਨਾ ਮਿਲਿਆ, ਉਹਨੇ ਹੋਰ ਪਾਸੇ ਲਾ ਦਿੱਤਾ। ਉਹਨੂੰ ਮਹਾਰਾਜ ਨੇ ਆਖਿਆ, ਅਨਕ ਯਤਨ ਕਰ ਆਤਮ ਨਹੀਂ ਦਰਵੈ। ਸੁਖਮਨੀ ਸਾਹਿਬ ਜੀ ਦੇ ਅੰਦਰ ਆਤਮਾ ਕਠੋਰ ਹੋ ਗਈ, ਆਤਮਾ ਦਰਵ ਰੂਪ ਵਿੱਚ ਨਹੀਂ ਆਉਂਦੀ, ਪਿਘਲਦੀ ਨਹੀਂ ਹੈ। ਯਤਨ ਬੜੇ ਕੀਤੇ, ਕਿਹੜੇ ਕਿਹੜੇ ਯਤਨ ਕੀਤੇ? ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਕ ਅਹੰ ਬੁੱਧ ਬਾਧੇ। ਹੋਰ ਹਉਮੈ ਦੀ ਮੈਲ ਲੱਗੀ। ਪਿਆਰੇ ਇਨ ਬਿਧ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਫਿਰ ਪਾਤਸ਼ਾਹ ਜੀ ਇਹ ਵੀ ਕਹਿੰਦੇ ਨੇ, ਜਾਪ ਤਾਪ ਗਿਆਨ ਸਭ ਧਿਆਨ। ਇੱਦਾਂ ਦੇ ਬੜੇ ਲੋਕਾਂ ਨੇ ਕਰਮ ਕੀਤੇ। ਕਿਸੇ ਨੇ ਕਿਹਾ ਤੂੰ ਆਪਣੀ ਆਤਮਾ ਨੂੰ ਦਰਵ ਰੂਪ ਵਿੱਚ ਲਿਆਉਣਾ ਚਾਹੁੰਦਾ ਹੈ, ਰੱਬ ਨੂੰ ਮਿਲਣਾ ਚਾਹੁੰਦਾ ਹੈ, ਪੁੱਠਾ ਲਟਕ ਜਾ, ਪੁੱਠੇ ਲਟਕ ਗਏ। ਕਿਸੇ ਨੇ ਕਿਹਾ ਜੇਠ ਹਾੜ ਦੇ ਮਹੀਨੇ ਵਿੱਚ ਧੂਣੇ ਤਪਾ ਕੇ ਬਹਿ ਜਾ, ਧੂਣੇ ਤਪਾ ਲਏ। ਇੱਛਾ ਵਧੀਆ ਸੀ ਔਰ ਅੰਦਰ ਦ੍ਰਿੜਤਾ ਵੀ ਸੀ, ਕਰਨ ਵੀ ਲੱਗ ਪਏ, ਪਰ ਦੱਸਣ ਵਾਲੇ ਨੇ ਮਾਰਗ ਗਲਤ ਦੱਸ ਦਿੱਤਾ।
ਕਿਸੇ ਨੇ ਕਿਹਾ ਬਰਫ਼ ਵਿੱਚ ਜਾ ਕੇ ਬਹਿ ਜਾ, ਪਾਣੀ ਵਿੱਚ ਖੜ ਜਾ, ਅੰਨ ਛੱਡ ਦੇ। ਅਨਕ ਯਤਨ ਕਰ ਆਤਮ ਨਹੀਂ ਦਰਵੈ, ਪਾਰ ਬ੍ਰਹਮ ਕੋ ਕੈਸੇ ਗਾਵੇ, ਕਿਵੇਂ ਰੱਬ ਤੱਕ ਪਹੁੰਚੇਗਾ? ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਗੁਰੂ ਰੂਪੀ ਸੂਰਜ ਦੇ ਸਨਮੁਖ ਸਾਨੂੰ ਆਉਣਾ ਪਵੇਗਾ। ਦੇਖੋ ਕੋਰਾ ਪਿਆ ਹੈ, ਪੈ ਰਿਹਾ, ਬਰਫ਼ ਬਣ ਗਿਆ ਪਾਣੀ। ਸਮਾਂ ਆਵੇਗਾ, ਥੋੜ੍ਹੇ ਦਿਨਾਂ ਬਾਅਦ ਰੁੱਤ ਬਦਲੇਗੀ, ਸੂਰਜ ਦੀ ਕਿਰਨਾਂ ਮਿਲਣਗੀਆਂ, ਆਪਣੇ ਆਪ ਬਰਫ਼ ਬਣਿਆ ਹੋਇਆ ਪਾਣੀ ਫਿਰ ਪਾਣੀ ਬਣ ਜਾਵੇਗਾ। ਪਰ ਸਾਡੇ ਵਾਸਤੇ ਇਹ ਨਿਯਮ ਨਹੀਂ ਹੈ, ਸਾਨੂੰ ਆਪ ਯਤਨ ਕਰਨਾ ਪਵੇਗਾ। ਗੁਰੂ ਰੂਪੀ ਸੂਰਜ ਦੇ ਸਨਮੁਖ ਆਉਣਾ ਪਵੇਗਾ, ਭਾਵ ਸਾਨੂੰ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ ਪਵੇਗੀ। ਜਿਵੇਂ ਜਿਵੇਂ ਗੁਰੂ ਦੇ ਸ਼ਬਦ ਦੀ ਅੰਦਰ ਤਪਸ਼ ਹੋਵੇਗੀ, ਜਾਪ ਵਧੇਗਾ, ਆਤਮਾ ਪਿਘਲਣ ਲੱਗ ਜਾਵੇਗੀ, ਆਤਮਾ ਆਪਣੇ ਨਿੱਜ ਸਰੂਪ ਵਿੱਚ ਆਉਣ ਲੱਗ ਜਾਵੇਗੀ। ਉਹਨੂੰ ਮਹਾਰਾਜ ਕਹਿੰਦੇ ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ। ਪੋਹ ਦੇ ਮਹੀਨੇ ਵਿੱਚ ਸਾਰਾ ਪਾਣੀ ਬਰਫ਼ ਨਹੀਂ ਬਣਦਾ, ਇਹ ਵੀ ਗੱਲ ਹੈ, ਸਾਰਾ ਪਾਣੀ ਬਰਫ਼ ਨਹੀਂ ਬਣਦਾ। ਜਿਹੜਾ ਪਾਣੀ ਚੁੱਲ੍ਹੇ ਦੀ ਤਪਸ਼ ਤੇ ਪਿਆ ਹੋਇਆ ਹੈ, ਸੇਕ ਦੇ ਥੱਲੇ ਹੈ, ਉੱਤੇ ਹੈ, ਉਹ ਪਾਣੀ ਕਦੇ ਬਰਫ਼ ਨਹੀਂ ਬਣਦਾ। ਭਾਵੇਂ ਕਿੰਨੀ ਬਰਫ਼ ਪਈ ਜਾਵੇ, ਕੋਰਾ ਪਈ ਜਾਵੇ, ਕੁਝ ਹੋਈ ਜਾਵੇ, ਉਹ ਪਾਣੀ ਨਹੀਂ ਜੰਮੇਗਾ ਜਿਹਨੂੰ ਤਪਸ਼ ਮਿਲੀ ਹੋਈ ਹੈ, ਜਿਹਨੂੰ ਸੇਕ ਮਿਲਿਆ ਹੋਇਆ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਿਹੜਾ ਬਾਣੀ ਦੇ ਨਾਲ ਜੁੜਿਆ ਹੈ, ਵੇਖੋ ਸਾਇੰਸ ਨੇ ਅਜੇ ਖੋਜ ਕਰਨੀ ਹੈ ਇਸ ਗੱਲ ਦੀ ਕਿ ਸਰਦੀ, ਅੱਤ ਦੀ ਸਰਦੀ ਦੇ ਵਿੱਚ ਵੀ ਮਨੁੱਖ ਸਰਦੀ ਤੋਂ ਕਿਵੇਂ ਬਚ ਸਕਦਾ। ਸਤਿਗੁਰੂ ਨੇ ਦੇਖੋ ਕਿੰਨਾ ਸਮਾਂ ਪਹਿਲਾਂ ਬਾਣੀ ਵਿੱਚ ਕਹਿ ਦਿੱਤਾ। ਇਹ ਬਾਣੀ ਪੜ੍ਹਨ ਦੇ ਨਾਲ ਜਿੱਥੇ ਸਾਨੂੰ ਵਿਕਾਰਾਂ ਦਾ ਕੱਕਰ ਨਹੀਂ ਵਿਆਪੇਗਾ, ਉੱਥੇ ਬਾਹਰਲੀ ਠੰਡ ਵੀ ਨਹੀਂ ਸਤਾਵੇਗੀ। ਦੋ ਮਹੀਨੇ ਬਾਰਾਂ ਮਹੀਨਿਆਂ ਵਿੱਚੋਂ ਉਹਨਾਂ ਦਾ ਸਰਵੇਖਣ ਕਰੋ, ਉਹਨਾਂ ਦਾ ਅਧਿਐਨ ਕਰੋ। ਇੱਕ ਹਾੜ ਦਾ ਮਹੀਨਾ, ਇੱਕ ਪੋਹ ਦਾ ਮਹੀਨਾ। ਹਾੜ ਦੇ ਮਹੀਨੇ ਵਿੱਚ ਅੱਤ ਦੀ ਗਰਮੀ ਪੈਂਦੀ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹਦੇ ਅੰਦਰ ਰੱਬ ਦਾ ਨਾਮ ਹੈ, ਤੱਤੀ ਤਵੀ ਤੇ ਬੈਠਾ ਹੋਵੇ ਰੱਬ ਦੇ ਗੀਤ ਗਾਵੇਗਾ। ਪਾਤਸ਼ਾਹ ਜੀ ਨੇ ਉਹ ਕਰਕੇ ਵਿਖਾਇਆ ਹੈ।
ਜਿਹਦੇ ਕੋਲ ਨਾਮ ਨਹੀਂ ਹੈ ਉਹ ਚੰਦੂ ਵਰਗੇ, ਭਾਵੇਂ ਉਹ ਠੰਡੇ ਮਹੱਲਾਂ ਵਿੱਚ ਵੀ ਬੈਠੇ ਅੰਦਰੋਂ ਸੜ ਰਹੇ ਸਨ। ਈਰਖਾ, ਦਵੈਸ਼, ਹਉਮੈ ਦੀ ਅਗਨ ਦੇ ਅੰਦਰ। ਤੇ ਪੋਹ ਦਾ ਮਹੀਨਾ ਅੱਤ ਦੀ ਸਰਦੀ ਹੈ। ਹੁਣ ਇਹ ਦਿਨ ਸ਼ੁਰੂ ਨੇ, ਆਪਾਂ ਦੇਖ ਰਹੇ ਹਾਂ ਸਾਹਿਬਜ਼ਾਦਿਆਂ ਦਾ ਜੋ ਸ਼ਹੀਦੀ ਦਿਹਾੜੇ ਦੇ ਸਮਾਗਮ ਆਰੰਭ ਹੋ ਚੁੱਕੇ ਨੇ। ਸਾਰਾ ਕੁਝ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਪਰਿਵਾਰ ਵਿਛੜ ਜਾਂਦਾ ਹੈ ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਮਹਾਰਾਜ ਜਾ ਕੇ ਵਿਸ਼ਰਾਮ ਕਰਦੇ ਨੇ। ਪਰ ਉੱਥੇ ਵੀ ਇਹ ਸਰਦੀ ਉਹਨਾਂ ਨੂੰ ਸਤਾ ਨਹੀਂ ਸਕੀ ਤੇ ਮਹਾਰਾਜ ਰੱਬ ਦੇ ਗੀਤ ਗਾਉਂਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਬਾਣੀ ਪੜ੍ਹਨ ਵਾਲੇ ਨੂੰ ਨਾ ਤਾਂ ਗਰਮੀ ਸਤਾ ਸਕਦੀ ਹੈ ਅੱਤ ਦੀ, ਨਾ ਹੀ ਸਰਦੀ। ਤੁਸੀਂ ਵੇਖੋ ਜਿਹੜੇ ਨਾਮ ਜਪਣ ਵਾਲੇ, ਬਾਣੀ ਪੜ੍ਹਨ ਵਾਲੇ ਗੁਰਮੁਖ ਨੇ, ਉਹ ਵੀ ਤੇ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਆਪਾਂ ਨੂੰ ਠੰਡ ਬੜੀ ਲੱਗਦੀ ਹੈ। ਆਪਾਂ ਕਹਿੰਦੇ ਠੰਡ ਬਹੁਤ ਹੈ, ਬੜੀ ਠੰਡ ਲੱਗਦੀ ਹੈ, ਡਰਦੇ ਹਾਂ ਰਜਾਈ ਕਿਤੇ ਪਰਾਂ ਨਾ ਹੋ ਜਾਵੇ। ਪਰ ਉਹ ਗੁਰਮੁਖ ਵੀ ਨੇ, ਉਹਨਾਂ ਕੋਲੇ ਪਾਵਰ ਕਿੱਥੋਂ ਆਈ ਕਿ ਉਹਨਾਂ ਵਾਸਤੇ ਸਰਦੀ ਨਹੀਂ, ਕਿ ਉਹਨਾਂ ਵਾਸਤੇ ਗਰਮੀ ਨਹੀਂ ਹੈ। ਉਹ ਨਾਮ ਦੀ ਪਾਵਰ ਹੈ ਜਿਹੜੇ ਬਾਹਰਲੀ ਰੁੱਤ ਦਾ, ਬਾਹਰਲੇ ਵਾਤਾਵਰਨ ਦਾ ਟਕਰਾਅ ਕਰਨ ਦੀ ਸ਼ਕਤੀ ਦਿੰਦੀ ਹੈ ਸਾਡੇ ਤਨ ਨੂੰ। ਤੇ ਉਹ ਨਾਮ ਬਾਣੀ ਦੀ ਤਾਕਤ ਹੈ ਜਿਹੜੀ ਵਿਕਾਰਾਂ ਦਾ ਟਾਕਰਾ ਕਰਨ ਦਾ ਵੀ ਬਲ ਦਿੰਦੀ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ। ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸਾਹੋ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਹ ਆਪਣੀ ਕਥਾ ਲਿਖਦੇ ਨੇ ਬਚਿੱਤਰ ਨਾਟਕ ਦੇ ਵਿੱਚ, ਤੇ ਮਹਾਰਾਜ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਧ ਮੋਇ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਬਤ ਸ੍ਰਿੰਗ ਸੋਭਤ ਹੈ ਤਹਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਇਹ ਬਿਧ ਕਰਤ ਤਪੱਸਿਆ ਭਿਓ, ਦਵੈ ਤੇ ਏਕ ਰੂਪ ਹਵੈ ਗਿਓ। ਉੱਥੇ ਮਹਾਰਾਜ ਇੱਕ ਬਚਨ ਲਿਖਦੇ ਨੇ ਬੜਾ ਸੋਹਣਾ। ਪਾਤਸ਼ਾਹ ਕਹਿੰਦੇ, ਚਿਤ ਨਾ ਭਿਓ ਹਮਰੋ ਆਵਣ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਸੰਗਤਾਂ ਆਪ ਸੰਗਤਾਂ ਵਿੱਚੋਂ ਬਹੁਤ ਸਾਰੇ ਗਏ ਹੋਣਗੇ, ਹੇਮਕੁੰਟ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ। ਜੇਠ ਹਾੜ ਦੇ ਮਹੀਨੇ ਵਿੱਚ ਵੀ ਉੱਥੇ ਆਪਾਂ ਮੋਟੇ ਕੰਬਲ ਲੈਂਦੇ ਹਾਂ ਤੇ ਮੋਟੇ-ਮੋਟੇ ਗਰਮ ਕੋਟ ਪਾਉਂਦੇ ਹਾਂ, ਠੰਡ ਹੈ। ਪਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੇ ਵੇਖੋ ਬਰਫ਼ ਦੇ ਵਿੱਚ ਬੈਠੇ ਇੰਨੀ ਭਾਰੀ ਤਪੱਸਿਆ ਕੀਤੀ, ਦਵੈ ਤੇ ਏਕ ਰੂਪ ਹਵੈ ਗਿਓ।
ਤੇ ਪਾਤਸ਼ਾਹ ਕਹਿੰਦੇ ਸਾਡੀ ਉੱਥੇ ਸੁਰਤ ਵਾਹਿਗੁਰੂ ਦੇ ਚਰਨਾਂ ਵਿੱਚ ਜੁੜੀ ਹੋਈ ਸੀ, ਚੁੱਭੀ ਹੋਈ ਸੀ, ਆਵਣ ਨੂੰ ਦਿਲ ਨਹੀਂ ਸੀ ਕਰਦਾ। ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ। ਉੱਥੇ ਦੇਖੋ ਪਾਤਸ਼ਾਹ ਜੀ ਕਿੰਨੀ ਬਰਫ਼ ਪੈਂਦੀ ਆ, ਆਪਾਂ ਜੇਠ ਹਾੜ ਦੇ ਮਹੀਨੇ ਵਿੱਚ ਵੀ ਜਾਈਏ ਤੇ ਠਰੂ ਠਰੂ ਕਰਦੇ ਹਾਂ। ਉਹ ਕਿਹੜੀ ਸ਼ਕਤੀ ਹੈ? ਉਹ ਨਾਮ ਦੀ ਸ਼ਕਤੀ ਹੈ, ਬਾਣੀ ਦੀ ਸ਼ਕਤੀ ਹੈ ਕਿ ਨਾਮ ਜਪਣ ਵਾਲਾ ਉਹ ਬਾਹਰਲਾ ਕੋਈ ਵੀ ਵਾਤਾਵਰਨ ਹੋਵੇ, ਉਹਦੇ ਵਿੱਚ ਟਕਰਾਅ ਕਰਨ ਦਾ ਬਲ ਆ ਜਾਂਦਾ ਹੈ। ਬਾਹਰਲਾ ਵਾਤਾਵਰਨ ਵੀ ਉਸ ਦਾ ਕੁਝ ਵਿਗਾੜ ਨਹੀਂ ਸਕਦਾ ਜਿਹਦੇ ਕੋਲ ਪਰਮੇਸ਼ਵਰ ਦਾ ਨਾਮ ਹੈ, ਜਿਹਦੇ ਕੋਲ ਵਾਹਿਗੁਰੂ ਦੀ ਬੰਦਗੀ ਹੈ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ, ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲਗੜਾ ਸਾਹੁ। ਕੀ ਇਹ ਬਾਣੀ ਸਾਡੀ ਸੁਰਤ ਨੂੰ ਜੋੜ ਦੇਵੇਗੀ? ਅੱਜ ਆਪਾਂ ਵੇਖਦੇ ਹਾਂ ਕਈ ਤਰ੍ਹਾਂ ਦੇ ਤਰਕਵਾਦੀ ਨਾਸਤਕ ਬੁੱਧੀ ਦੇ ਲੋਕ ਸਵਾਲ ਕਰਦੇ ਨੇ। ਗੁਰ ਇਤਿਹਾਸ ਦੇ ਵਿੱਚ ਬਹੁਤ ਸਾਰੇ ਪ੍ਰਮਾਣ ਨੇ, ਪਿਛਲੇ ਸਮੇਂ ਦੌਰਾਨ ਵੀ, ਹੁਣ ਵੀ ਕਈ ਥਾਵਾਂ ਤੇ ਵਰਤਦੇ ਹੋਣਗੇ, ਗੁਰਬਾਣੀ ਦੇ ਕੌਤਕ ਵਰਤਦੇ ਨੇ। ਸਵੇਰੇ ਵੀ ਬੇਨਤੀ ਕੀਤੀ ਸੀ ਭਾਈ ਰਣਧੀਰ ਸਿੰਘ, ਇਹ ਕੋਈ ਬਹੁਤਾ ਲੰਮਾ ਸਮਾਂ ਨਹੀਂ, ਉਹਨਾਂ ਦੇ ਪਿਤਾ ਨੂੰ ਪੇਟ ਦਾ ਜਲੋਧਰ ਦਾ ਰੋਗ ਹੋ ਗਿਆ ਸੀ ਤੇ ਜਪਜੀ ਸਾਹਿਬ ਜੀ ਦੀ ਬਾਣੀ ਦੇ ਉਹਨਾਂ ਨੇ ਪਾਠ ਕੀਤੇ, ਉਹ ਬਾਣੀ ਦੀ ਕਲਾ ਵਰਤੀ, ਪੰਜ ਪਾਠ ਕਰਨ ਦੇ ਨਾਲ ਹੀ ਉਹ ਰੋਗ ਠੀਕ ਹੋ ਗਿਆ ਸੀ। ਜਿਨ੍ਹਾਂ ਦੀ ਸੁਰਤ ਜੁੜੀ ਹੋਈ ਹੈ। ਦੇਖੋ ਜਿਹੜੀ ਬਾਣੀ ਹੈ ਨਾ, ਨਾਮ ਹੈ, ਇਹ ਕਿਸੇ ਅਵਸਥਾ ਤੇ ਆ ਕੇ ਨੇ ਕੰਮ ਕਰਨਾ ਹੈ। ਬੱਚਾ ਪਹਿਲੇ ਦਿਨ ਸਕੂਲ ਪੜ੍ਹਨ ਗਿਆ ਹੈ, ਉਹ ਡਾਕਟਰ ਨਹੀਂ ਬਣ ਜਾਵੇਗਾ, ਲਾਇਰ ਨਹੀਂ ਬਣ ਜਾਵੇਗਾ, ਪ੍ਰੋਫੈਸਰ ਨਹੀਂ, ਇੰਜੀਨੀਅਰ ਨਹੀਂ ਬਣ ਜਾਵੇਗਾ। ਲੰਮੀ ਪੜ੍ਹਾਈ ਹੈ। ਇੱਕ ਦਿਨ ਦੇ ਵਿੱਚ ਆਪਾਂ ਨੂੰ ਗੁਰਮਤਿ ਦੀ ਸੋਝੀ ਨਹੀਂ ਆ ਜਾਵੇਗੀ। ਪੜ੍ਹਾਈ ਅੱਜ ਬੱਚੇ ਨੇ ਪਹਿਲੇ ਦਿਨ ਕਾਇਦਾ ਚੁੱਕਿਆ ਤੇ ਆਖੇ ਅੱਜ ਹੀ ਮੈਂ ਡੀਸੀ ਲੱਗ ਜਾਵਾਂ, ਅਫਸਰ ਬਣ ਜਾਵਾਂ, ਨਹੀਂ ਬਣੇਗਾ। ਉਹ ਅਵਸਥਾ ਨੂੰ ਪ੍ਰਾਪਤ ਕਰਨ ਵਾਸਤੇ ਭਾਵੇਂ ਡਿਗਰੀਆਂ ਪਹਿਲਾਂ ਹੈ ਨੇ, ਪਦਵੀਆਂ ਹੈ ਨੇ, ਪਰ ਨਹੀਂ ਦਿੱਤੀ ਜਾ ਸਕਦੀ ਇਸ ਬੱਚੇ ਨੂੰ, ਕਿਉਂਕਿ ਬੱਚੇ ਨੂੰ ਪਤਾ ਨਹੀਂ ਇਹ ਪਦਵੀ ਦੀ ਕਦਰ ਕੀ ਹੈ। ਗੁਰੂ ਦੇ ਘਰ ਘਾਟਾ ਨਹੀਂ ਹੈ, ਉਹ ਤੇ ਅੱਜ ਬ੍ਰਹਮੀ ਗਿਆਨੀ ਬਣਾ ਸਕਦੇ ਨੇ। ਪਰ ਪਾਤਸ਼ਾਹ ਜੀ ਨੇ ਕਿਹਾ ਨਾ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਜੇ ਸਾਨੂੰ ਸੌਖਾ ਹੀ ਮਿਲ ਜੇ ਤੇ ਅਸੀਂ ਫਿਰ ਕਦਰ ਨਹੀਂ ਕਰਦੇ, ਕਿਉਂਕਿ ਸਾਡਾ ਇੱਕ ਸੁਭਾਅ ਹੈ ਮਨੁੱਖ ਦਾ। ਸੋ ਇਸ ਕਰਕੇ ਜਦੋਂ ਆਪਾਂ ਸਾਧਨਾ ਕਰਾਂਗੇ, ਬਾਣੀ ਦੇ ਨਾਲ ਸੁਰਤ ਜੁੜੇਗੀ ਨਾ, ਤੇ ਫਿਰ ਉਹ ਬਾਣੀ ਦੀ ਕਲਾ ਵਰਤੇਗੀ। ਪਾਤਸ਼ਾਹ ਕਹਿੰਦੇ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਭਾਈ ਗੋਂਦਾ ਜੀ ਇਤਿਹਾਸ ਦੇ ਵਿੱਚ ਉਹਨਾਂ ਦਾ ਜ਼ਿਕਰ ਆਉਂਦਾ ਹੈ, ਕਾਬਲ ਦੇ ਰਹਿਣ ਵਾਲੇ ਸੀ। ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਕੋਲ ਆ ਕੇ ਉਹਨਾਂ ਨੇ ਸਿੱਖੀ ਧਾਰਨ ਕੀਤੀ, ਸ਼ਬਦ ਕਮਾਇਆ।
ਆਪਾਂ ਸਾਰੇ ਬੈਠੇ ਆ ਨਾ, ਆਪਾਂ ਨੂੰ ਇੱਕ ਦੂਜੇ ਦੀ ਅਵਸਥਾ ਦਾ ਨਹੀਂ ਪਤਾ, ਪਰ ਗੁਰੂ ਪਾਤਸ਼ਾਹ ਜੀ ਨੂੰ ਪਤਾ ਹੈ ਕਿਹੜੇ ਸਿੱਖ ਦੀ ਕਿਹੜੀ ਅਵਸਥਾ ਹੈ, ਇਹਦਾ ਅਭਿਆਸ ਕਿੱਥੇ ਚੱਲ ਰਿਹਾ ਹੈ, ਇਹਦਾ ਅਭਿਆਸ ਕਿਸ ਤਰ੍ਹਾਂ ਦਾ ਹੈ। ਭਾਈ ਗੋਂਦੇ ਨੇ ਇੰਨੀ ਲਗਨ ਨਾਲ ਅਭਿਆਸ ਕੀਤਾ, ਥੋੜ੍ਹੇ ਸਮੇਂ ਦੇ ਵਿੱਚ ਹੀ ਸੁਰਤ ਗੁਰੂ ਨਾਲ ਜੁੜ ਗਈ, ਇੱਕ ਹੋ ਗਈ। ਤੇ ਪਾਤਸ਼ਾਹ ਨੇ ਕਿਹਾ, ਭਾਈ ਗੋਂਦਾ ਜਾ ਹੁਣ ਕਾਬਲ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ। ਭਾਵੇਂ ਉਹਨਾਂ ਦਾ ਦਿਲ ਨਹੀਂ ਸੀ ਕਰਦਾ ਵੀ ਗੁਰੂ ਨੂੰ ਛੱਡ ਕੇ ਜੇ ਗੁਰੂ ਦਾ ਹੁਕਮ ਹੈ। ਤੇ ਇੱਕ ਦਿਨ ਬਾਣੀ ਪੜ੍ਹਦਿਆਂ ਜਪਜੀ ਸਾਹਿਬ ਦੇ ਉਹ ਬੇਅੰਤ ਪਾਠ ਕਰਦੇ ਸੀ, ਕਰਦਿਆਂ ਕਰਦਿਆਂ ਸੁਰਤ ਐਸੀ ਜੁੜੀ। ਇੱਧਰ ਅੰਮ੍ਰਿਤ ਵੇਲੇ ਦਾ ਸਮਾਂ ਹੋਇਆ, ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦਾ ਦੀਵਾਨ ਸਜਿਆ ਹੈ। ਪਾਤਸ਼ਾਹ ਕਹਿੰਦੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਮਨ ਬੇਧਿਆ ਚਰਨਾਰ ਬਿੰਦ, ਇਹ ਅਵਸਥਾ ਆਉਂਦੀ ਹੈ। ਜਿੰਨੀਆਂ ਗੁਰਬਾਣੀ ਵਿੱਚ ਅਵਸਥਾ ਦੱਸੀਆਂ ਨੇ ਉੱਤਮ ਜਗਿਆਸੂ ਦੀਆਂ, ਗੁਰਮੁਖ ਦੀਆਂ, ਉਹ ਸਾਰੀਆਂ ਅਵਸਥਾ ਆਉਂਦੀਆਂ, ਉਹਨਾਂ ਦੇ ਪੜਾਅ ਆਉਂਦੇ ਨੇ। ਮਨ ਬੇਧਿਆ ਚਰਨਾਰ ਬਿੰਦ, ਜੁੜ ਗਿਆ ਮਨ ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ। ਸਾਰਾ ਦਿਨ ਸਤਿਗੁਰੂ ਸਿੰਘਾਸਨ ਤੇ ਬੈਠੇ ਰਹੇ, ਦੀਵਾਨ ਦੀ ਸਮਾਪਤੀ ਵੀ ਹੋ ਗਈ। ਦੋ ਘੜੀਆਂ ਭਾਈ ਸੰਤੋਖ ਸਿੰਘ ਜੀ ਕਹਿੰਦੇ ਸਮਾਂ ਰਹਿ ਗਿਆ ਦਿਨ ਦਾ ਛੁਪਣ ਦਾ। ਸਤਿਗੁਰੂ ਜੀ ਸਿੰਘਾਸਨ ਤੋਂ ਉੱਠੇ, ਸਿੱਖਾਂ ਨੇ ਪੁੱਛਿਆ ਸੀ, ਮਹਾਰਾਜ ਅੱਜ ਸਾਰਾ ਦਿਨ ਤੁਸੀਂ ਸਮਾਧੀ ਲੀਨ ਇਸ ਤਰ੍ਹਾਂ ਸਿੰਘਾਸਨ ਤੇ ਬੈਠੇ ਰਹੇ, ਪਹਿਲਾਂ ਕਦਾ ਨਹੀਂ ਇੱਦਾਂ ਹੋਇਆ। ਪਾਤਸ਼ਾਹ ਕਹਿੰਦੇ ਭਾਈ ਗੋਂਦਾ ਕਾਬਲ ਦੇ ਵਿੱਚ ਬੈਠਾ ਹੈ, ਜਪਜੀ ਸਾਹਿਬ ਪੜ੍ਹਦਿਆਂ ਪੜ੍ਹਦਿਆਂ ਸੁਰਤ ਜੁੜ ਗਈ ਉਹਦੀ, ਹੁਣ ਜਾ ਕੇ ਉਹਦੀ ਸੁਰਤ ਉਥਾਨ ਹੋਈ ਹੈ, ਸਾਡੇ ਚਰਨ ਪਕੜ ਕੇ ਬੈਠਾ ਸੀ। ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ। ਸੋ ਇੰਨੀਆਂ ਕੁ ਵਿਚਾਰਾਂ ਆਪ ਜੀ ਨੇ ਪ੍ਰਵਾਨ ਕਰਨੀਆਂ। ਸਤਿਗੁਰੂ ਜੀ ਦੀ ਬਾਣੀ ਅਗਾਧ ਬੋਧ ਹੈ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਸੋ ਸਾਧ ਸੰਗਤ ਬੇਨਤੀ ਹੈ, ਵੱਧ ਤੋਂ ਵੱਧ ਬਾਣੀ ਦਾ ਅਭਿਆਸ ਕਰੋ, ਕਿਉਂਕਿ ਹੁਣ ਆਪਾਂ ਇਸ ਬਹਾਨੇ ਨਾਲ ਹੀ ਜਪ ਲਈਏ, ਕਿਉਂਕਿ ਮਹਾਨ ਸ਼ਹੀਦਾਂ ਦੇ ਦਿਹਾੜੇ ਚੱਲ ਰਹੇ ਹਨ। ਸੋ ਸਾਧ ਸੰਗਤ ਜੀਓ, ਇਹ ਬੇਨਤੀ ਹੈ ਵੱਧ ਤੋਂ ਵੱਧ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਜਾਪ, ਨਾਮ ਦਾ ਸਿਮਰਨ ਕਰੀਏ, ਤਾਂ ਜੋ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਸਾਡੀ ਹਾਜ਼ਰੀ ਲੱਗ ਸਕੇ। ਹੋਈਆਂ ਭੁੱਲਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।